ਦੇਖੋ, ਗੱਲ ਇਹ ਹੈ ਕਿ ਡੋਨਲਡ ਟਰੰਪ ਬਾਰੇ ਮੈਂ ਅੱਗੇ ਵੀ ਤੁਹਾਨੂੰ ਕਿਹਾ ਸੀਗਾ ਕਿ ਮੈਨੂੰ ਇਉਂ ਲੱਗਦਾ ਕਿ ਇਹ ਬੰਦਾ ਅਮਰੀਕਾ ਨੂੰ ਵੀ ਲੈ ਬੈਠੇਗਾ। ਲੈ ਬੈਠਾ, ਲੈ ਬੈਠਾ, ਮੈਨੂੰ ਤੇਰਾ ਸ਼ਬਾਬ ਲੈ ਬੈਠਾ। ਤੇ ਕਈ ਵਾਰ ਕਿਸੇ ਮੁਲਕ ਨੂੰ ਕੋਈ ਦਿਮਾਗ ਖਰਾਬ ਵੀ ਲੈ ਬੈਠਾ, ਉਹ ਵੀ ਇਤਿਹਾਸ ਹੈ। ਅੱਜ ਮੈਂ ਥੋੜ੍ਹੇ ਜਿਹੇ ਅੰਕੜੇ ਪੜ੍ਹ ਰਿਹਾ ਸੀਗਾ ਕਿ ਜੋ ਇਹਨਾਂ ਦਾ ਕਾਰਜਕਾਲ ਆ, ਉਹਦੀ ਜਿਹੜੀ ਪ੍ਰਥਮ ਛਮਾਹੀ ਆ, ਉਹਦੇ ਵਿੱਚ ਪਿਛਲੇ ਸਾਲ ਦੇ ਇਸੇ ਕਾਲ ਦੇ ਮੁਕਾਬਲੇ ਜੀ ਡੀ ਪੀ ਵਿਕਾਸ ਦਰ ਜਿਹੜੀ ਹੈ ਉਹ ਦੋ ਪੁਆਇੰਟ ਅੱਠ ਤੋਂ ਘਟ ਕੇ ਇੱਕ ਪੁਆਇੰਟ ਤਿੰਨ ਰਹਿ ਗਈ ਆ। ਮਤਲਬ ਕਰਤਾ ਕਮ। ਜਿਹੜਾ ਇਹਨਾਂ ਦਾ ਕਾਰ ਕਾਰਜਕਾਲ ਹੈ, ਉਹਦੀ ਪਹਿਲੀ ਜਿਹੜੀ ਛਮਾਹੀ ਆ, ਉਹ ਪਿਛਲੇ ਸਾਲ ਦੀ ਉਸੇ ਛਮਾਹੀ ਨੂੰ ਜੇ ਆਪਾਂ ਤੁਲਨਾਤਮਕ ਤੌਰ ਤੇ ਦੇਖੀਏ ਤਾਂ ਇਹ ਇੱਕ ਦ੍ਰਿਸ਼ਟਾਂਤ ਸਿਰਜਦੀ ਹੈ ਕਿ ਦੋ ਪੁਆਇੰਟ ਅੱਠ ਤੋਂ ਘਟ ਕੇ ਇਹਨਾਂ ਦੀ ਗਰੋਥ ਰੇਟ ਇੱਕ ਪੁਆਇੰਟ ਤਿੰਨ ਤੇ ਆ ਗਈ। ਮੈਨੂਫੈਕਚਰਿੰਗ ਦੇ ਵਿੱਚ ਜੌਬਸ ਸੈਂਤੀ ਹਜ਼ਾਰ ਘੱਟ ਹੋ ਗਈਆਂ। ਠੀਕ ਹੈ ਜੀ, ਪਿਛਲੇ ਸਾਲ ਜਿੱਥੇ ਹਰ ਮਹੀਨੇ ਇੱਕ ਲੱਖ ਅਠਾਹਠ ਹਜ਼ਾਰ ਲੋਕਾਂ ਨੂੰ ਕੰਮ ਮਿਲਿਆ ਸੀਗਾ, ਪਿਛਲੇ ਤਿੰਨ ਮਹੀਨਿਆਂ ਤੋਂ ਘਟ ਕੇ ਇਹ ਲਗਭਗ ਲਗਭਗ ਕਹਿ ਲਓ ਕਿ ਭਾਈ ਸੈਂਤੀ ਹਜ਼ਾਰ ਰਹਿ ਗਿਆ। ਠੀਕ ਹੈ ਜੀ, ਇਹ ਵੀ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਘਾਟ ਹੈ ਬੇਰੁਜ਼ਗਾਰੀ ਦਾ। ਇਹ ਸੱਚ ਟਰੰਪ ਨੂੰ ਪਸੰਦ ਨਹੀਂ ਆਇਆ ਤਾਂ ਉਹਨਾਂ ਨੇ ਅੰਕੜਿਆਂ ਦੇ ਵਿੱਚ ਫਿਰ ਤੁਹਾਨੂੰ ਪਤਾ ਹੀ ਹੈ ਫੇਰ ਬਦਲ ਦਾ ਵੀ, ਯਾਨੀ ਜੋ ਚੱਲਦਾ ਹੁੰਦਾ ਝੋਲ ਮੋਲ ਦਾ ਦੋਸ਼ ਲਾਇਆ ਸੀਗਾ। ਠੀਕ ਹੈ ਜੀ, ਸੋ ਇਹ ਆਪਣੇ ਆਪ ਦੇ ਵਿੱਚ ਦੋ ਫੈਕਟ ਆ ਕਿ ਇੱਕ ਤੇ ਇਹ ਆ ਕਿ ਇਹਨਾਂ ਦਾ ਜਿਹੜਾ ਰੁਜ਼ਗਾਰ ਆ ਉਹ ਘੱਟ ਹੋਇਆ, ਮੈਨੂਫੈਕਚਰਿੰਗ ਦੇ ਵਿੱਚ ਵੀ ਸੈਂਤੀ ਹਜ਼ਾਰ ਜੌਬ ਘੱਟ ਹੋਈ ਆ, ਤੇ ਜੇ ਆਪਾਂ ਹਰ ਮਹੀਨੇ ਜਿੱਥੇ ਇੱਕ ਲੱਖ ਅਠਾਹਠ ਹਜ਼ਾਰ ਲੋਕਾਂ ਨੂੰ ਕੰਮ ਮਿਲਦਾ ਸੀਗਾ, ਤੇ ਦੱਸਦੇ ਆ ਕਿ ਇਹ ਗਿਣਤੀ ਵੀ ਜਿਹੜੀ ਆ ਘੱਟ ਕੇ ਪਿਛਲੇ ਤਿੰਨ ਮਹੀਨਿਆਂ ਤੋਂ ਸੈਂਤੀ ਹਜ਼ਾਰ ਰਹਿ ਗਈ ਆ। ਤੇ ਹਾਲਾਂਕਿ ਇਹਨਾਂ ਨੇ ਅੰਕੜਿਆਂ ਤੇ ਇਤਰਾਜ਼ ਜਿਹੜਾ ਸੀ ਉਹ ਜਤਾਇਆ। ਮਹਿੰਗਾਈ ਦੀ ਰਿਪੋਰਟ ਕੀ ਕਹਿੰਦੀ ਹੈ, ਜ਼ਰਾ ਉਹਦੇ ਵੱਲ ਵੀ ਆਪਾਂ ਝਾਤ ਪਾ ਲੈਂਦੇ ਹਾਂ ਕਿ ਇਸ ਜੂਨ ਦੇ ਵਿੱਚ ਇਹ ਜਿਹੜੀ ਹੈ ਉਹ ਦੋ ਪੁਆਇੰਟ ਛੇ ਵੱਧ ਕੇ ਹੋ ਗਈ, ਜਦਕਿ ਆਮ ਜਨਤਾ ਦੀ ਜੇਬ ਤੇ ਦੋ ਪੁਆਇੰਟ ਦੋ ਦਾ ਜਿਹੜਾ ਬੋਝ ਆ ਜਾਂ ਖਰਚ ਹੈ ਕਹਿ ਲਓ ਕਿ ਉਹ ਵਧਿਆ। ਟੈਰਿਫ ਦੇ ਕਾਰਨ ਇਹ ਚੀਜ਼ਾਂ ਜਿਹੜੀਆਂ ਨੇ ਉਹ ਹਿੱਲੀਆਂ ਨੇ। ਇਹ ਹਾਲਾਂਕਿ ਸੱਚ ਹੁੰਦਾ ਕਿ ਅੰਕੜੇ ਜਦੋਂ ਗਾਂਹ ਤੁਰੇ ਜਾਂਦੇ ਆ ਤੁਰੇ ਜਾਂਦੇ ਆ, ਫਿਰ ਪਤਾ ਲੱਗਦਾ ਕਿ ਕਿਸੇ ਵੀ ਰਾਸ਼ਟਰਪਤੀ ਦਾ, ਪ੍ਰਧਾਨ ਮੰਤਰੀ ਦਾ ਜਾਂ ਮੁੱਖ ਮੰਤਰੀ ਦਾ ਵੀ ਕਾਰਜਕਾਲ ਜਿਹੜਾ ਹੈ ਉਹ ਕਿਸ ਤਰ੍ਹਾਂ ਦਾ ਰਿਹਾ। ਤਾਂ ਆਉਣ ਵਾਲੇ ਸਮੇਂ 'ਚ ਦੇਖਦੇ ਆ ਕਿ ਟਰੰਪ ਟੈਰਿਫ ਪਾਲਿਸੀ ਦਾ ਅੱਗੇ ਜਾ ਕੇ ਦੂਰਗਾਮੀ ਕੀ ਸਿੱਟਾ ਨਿਕਲਦਾ। ਪਰ ਜੀਓਪੋਲਿਟਿਕਸ ਬਹੁਤ ਬਹੁਤ ਦਿਲਚਸਪ ਹੋ ਗਈ ਹੈ। ਜਿਹੜੇ ਲੋਕਾਂ ਨੂੰ ਜੀਓਪੋਲਿਟਿਕਸ ਦੇ ਵਿੱਚ ਰੁਚੀ ਹੈ ਨਾ, ਮੇਰੇ ਖਿਆਲ ਦੇ ਨਾਲ ਇਸ ਵੇਲੇ ਇਹ ਉਹਨਾਂ ਵਾਸਤੇ ਇੱਕ ਚਿੰਤਾਤੁਰ ਕਰਨ ਦਾ ਵੀ ਦੌਰ ਹੈ ਤੇ ਇੱਕ ਕਹਿ ਲਓ ਕਿ ਦਿਲਚਸਪੀ ਦੇ ਨਾਲ ਸਾਰਾ ਕੁਝ ਵੇਖਣ ਦਾ ਵੀ ਜਿਹੜਾ ਉਹਨਾਂ ਦਾ ਚੱਸ ਹੈ ਨਾ, ਉਹ ਪੂਰਾ ਹੋ ਰਿਹਾ ਹੈ। ਹੋ ਕੀ ਰਿਹਾ? ਪੁਤਿਨ ਦੇ ਨਾਲ ਟੈਲੀਫੋਨ ਤੇ ਮੋਦੀ ਸਾਹਿਬ ਗੱਲ ਕਰ ਰਹੇ ਆ। ਡੋਭਾਲ ਸਾਹਿਬ ਰਸ਼ੀਆ ਦੇ ਵਿੱਚ ਕਹਿ ਲਓ ਕਿ ਐਂ ਖੁੰਡਾ ਗੱਡ ਕੇ ਬਹਿ ਗਏ। ਹੁਣ ਟਰੰਪ ਕਹਿੰਦਾ ਕਿ ਉਹ ਜ਼ੇਲੈਂਸਕੀ ਤੋਂ ਪਹਿਲਾਂ ਮੈਂ ਮਿਲ ਲਵਾਂਗਾ ਪੁਤਿਨ ਨੂੰ। ਇੰਡੀਆ ਆ ਸਕਦੇ ਆ ਪੁਤਿਨ। ਤੋਂ ਜਿਹੜਾ ਇੰਟਰਨੈਸ਼ਨਲ ਕ੍ਰਿਮੀਨਲ ਕੋਰਟ ਦਾ ਵਾਰੰਟ ਹੈ ਪੁਤਿਨ ਦੇ ਖਿਲਾਫ, ਉਹਦਾ ਵੀ ਕਿਤੇ ਨਾ ਕਿਤੇ ਡਰਾਵਾ ਬਾਈਪਾਸ ਕਰਨ ਦਾ ਯਤਨ ਹੈ। ਸ਼ੀ ਜਿਨਪਿੰਗ ਦੇ ਨਾਲ ਮੋਦੀ ਸਾਹਿਬ ਮਿਲਣ ਜਾ ਰਹੇ ਆ ਆ ਕੁਝ ਦਿਨਾਂ ਬਾਅਦ। ਮਤਲਬ ਕਿ ਇਸ ਤਰ੍ਹਾਂ ਦੇ ਘਟਨਾਕ੍ਰਮ ਵਾਪਰ ਰਹੇ ਆ ਕਿ ਇੱਦਾਂ ਲੱਗਦਾ ਹੈ ਕਿ ਇੰਡੀਆ ਸ਼ਾਇਦ ਕੁਝ ਬਦਲਾਂ ਤੇ ਵਿਚਾਰ ਕਰਨ ਜਾ ਰਿਹਾ ਹੈ ਕਿ ਬਈ ਜੋ ਖੇਤਰੀ ਸਮੂਹ ਹੈ, ਬਈ ਉਹਨਾਂ ਦੇ ਨਾਲ ਐਕਸਪੋਰਟ ਜਿਹੜਾ ਹੈ ਇਹਦਾ ਵਿਸਥਾਰ ਕੀਤਾ ਜਾਵੇ, ਠੀਕ ਹੈ ਜੀ, ਅਮਰੀਕਾ ਨੂੰ ਜਵਾਬ ਦਿੱਤਾ ਜਾਵੇ, ਜਾਂ ਜੋ ਅਮਰੀਕੀ ਸੌਦੇ ਆ, ਜਿਵੇਂ ਖਾਸ ਤੌਰ ਤੇ ਤੁਸੀਂ ਦੇਖੋਗੇ, ਆਪਾਂ ਜੇ ਗੱਲ ਕਰੀਏ ਤਾਂ ਏਅਰ ਇੰਡੀਆ ਦੇ ਅਮਰੀਕਾ ਦੇ ਵਿੱਚ ਆਰਡਰ ਕੁਛ ਪੈਂਡਿੰਗ ਹੈ, ਜਿਵੇਂ ਬੋਇੰਗ ਜਹਾਜ਼ ਹੈ ਚੌਂਤੀ ਅਰਬ ਡਾਲਰ, ਸੱਤਰ ਬੋਇੰਗ ਵੱਖਰੇ ਆ ਗਿਆਰਾਂ ਪੁਆਇੰਟ ਨੌਂ ਅਰਬ ਡਾਲਰ। ਮਤਲਬ ਕਿ ਤੁਸੀਂ ਇਹ ਦੇਖੋ ਕਿ ਬੜੀਆਂ ਤਗੜੀਆਂ ਤਗੜੀਆਂ ਡੀਲਾਂ ਕੁੱਲ ਮਿਲਾ ਕੇ ਜੇ ਆਪਾਂ Stryker combat vehicles, Javelin, anti tank missile, ਇਹ ਸਾਰੀਆਂ ਚੀਜ਼ਾਂ ਮਿਲਾ ਲਈਏ ਤੇ ਸਾਢੇ ਚਾਰ ਲੱਖ ਕਰੋੜ ਦਾ ਤਕਰੀਬਨ ਤਕਰੀਬਨ ਸੌਦਾ ਜਿਹੜਾ ਉਹ ਅਮਰੀਕਾ ਦੇ ਨਾਲ ਇੰਡੀਆ ਦਾ ਪੈਂਡਿੰਗ ਪਿਆ ਹੈ, ਠੀਕ ਹੈ ਜੀ। ਫਿਰ ਜੇ ਆਪਾਂ ਹੁਣ ਦੇਖੀਏ ਕਿ ਇੰਡੀਆ ਸ਼ਾਇਦ ਸ਼ਾਇਦ ਬ੍ਰਾਜ਼ੀਲ ਦੇ ਨਾਲ ਟ੍ਰੇਡ ਬਾਸਕਟ ਵਜੋਂ ਮਤਲਬ ਕਿ ਵਿਚਰਨ ਦਾ ਵੀ ਮਨ ਬਣਾ ਰਿਹਾ ਕਿ ਬਈ ਥੋੜਾ ਉਧਰ ਵਧਾਇਆ ਜਾਵੇ, ਤੇ ਖਾਸ ਤੌਰ ਤੇ ਜਿਹੜੀ ਇੱਕ ਝਲਕ ਦਿੱਤੀ ਜਾ ਰਹੀ ਆ, ਇੱਕ ਝਲਕ ਜਿਹੜੀ ਦਿੱਤੀ ਜਾ ਰਹੀ ਆ ਕਿ ਰਸ਼ੀਆ, ਚਾਈਨਾ ਤੇ ਇੰਡੀਆ, ਜੋ ਇਹਨਾਂ ਤਿੰਨ ਵੱਡੇ ਕਹਿ ਲਓ ਕਿ ਬਈ ਇਸ ਖਿੱਤੇ ਦੇ ਮੁਲਕਾਂ ਦੇ ਰਿਸ਼ਤਿਆਂ ਤੇ ਥੋੜੀ ਥੋੜੀ ਬਰਫ਼ ਕਿਤੇ ਨਾ ਕਿਤੇ ਜੰਮੀ ਸੀ, ਉਹਨੂੰ ਪਿਘਲਾਈਏ। ਤਾਂ ਮੇਰੇ ਖਿਆਲ ਦੇ ਨਾਲ ਇਹ ਹੁਣ ਜੀਓਪੋਲਿਟਿਕਸ ਦੀ ਕਹਿ ਲਓ ਕਿ ਸਭ ਤੋਂ ਦਿਲਚਸਪ ਤਸਵੀਰ ਬਣ ਜਾਂਦੀ ਹੈ ਕਿ ਜੇ ਇਸ ਤਿਕੜੀ ਨੂੰ ਆਪਾਂ ਲਾ ਲਈਏ, ਰਸ਼ੀਆ, ਚਾਈਨਾ, ਇੰਡੀਆ, ਜੇ ਇਹਨਾਂ ਦਾ ਸੰਵਾਦ ਇਸ ਸਹਿਮਤੀ ਤੇ ਪਹੁੰਚ ਜਾਂਦਾ ਹੈ ਕਿ ਬਈ ਹੁਣ ਆਪਾਂ ਨੂੰ ਕੁਝ ਕਰਨਾ ਪਊਗਾ, ਇਹ ਬਲਾਕ ਬਣ ਜਾਂਦਾ ਹੈ। ਹਾਲਾਂਕਿ ਅਮਰੀਕਾ ਦਾ ਬਲਾਕ ਹਾਲੇ ਵੀ ਮੈਂ ਤਗੜਾ ਮੰਨਦਾ, ਤਾਂ ਬ੍ਰਿਕਸ ਨੂੰ ਅੱਗੇ ਵਧਾਇਆ ਜਾਂਦਾ ਤਾਂ ਫਿਰ ਤੁਸੀਂ ਸਮਝ ਸਕਦੇ ਹੋ ਕਿ ਇੱਕ ਵਾਰੀ ਤੇ ਚੱਕਿਆਂ ਚੋਂ ਚੰਗਿਆੜੇ ਕੱਢਣ ਵਾਲੀ ਲੜਾਈ ਸਟਾਰਟ ਹੋ ਜਾਏਗੀ। ਬਹੁਤ ਵੱਡੀ ਵਪਾਰਕ ਲੜਾਈ ਜਿਹੜੀ ਹੈ ਉਹ ਸ਼ੁਰੂ ਹੋ ਜਾਏਗੀ, ਮੇਰਾ ਮੰਨਣਾ ਹੈ। ਕਿਉਂਕਿ ਜੇ ਆਪਾਂ ਦੇਖੀਏ ਤਾਂ ਡਬਲਯੂ ਟੀ ਓ ਦੇ ਵਿੱਚ ਜਿਹੜਾ ਵਧੇ ਟੈਰਿਫ ਆ, ਇਹਦਾ ਅਸਰ ਵੀ ਵੇਖਣਾ ਆਪਾਂ ਨੂੰ ਮਿਲੂਗਾ ਤੇ ਉਹ ਫਿਰ ਉੱਥੇ ਵੀ ਹਲਚਲ ਹੋਊਗੀ। ਮੈਂ ਇਹਦੇ ਤੇ ਤੁਹਾਨੂੰ ਪਹਿਲਾਂ ਵੀ ਬਹੁਤ ਵਾਰੀ ਕਹਿ ਚੁੱਕਾ ਹਾਂ ਕਿ ਬਈ ਇਹ ਡਬਲਯੂ ਟੀ ਓ ਹੈ ਜਿਹੜਾ, ਇਹ ਇੱਕ ਤਰ੍ਹਾਂ ਨਾਲ ਇਹਨਾਂ ਦਾ ਸੇਫਟੀ ਵਾਲਵ ਹੈ, ਇਹਨਾਂ ਦਾ ਆਪਣਾ ਟੂਲ ਹੈ, ਇਹ ਸਾਰਾ ਕੁਝ ਅਮਰੀਕਾ ਵਾਸਤੇ ਕਰਦਾ। ਜੀਓ ਪੋਲਿਟਿਕਸ ਦੇ ਵਿੱਚ ਇਹ ਇੱਕ ਮਹੱਤਵਪੂਰਨ ਚੀਜ਼ ਹੋ ਜਾਂਦੀ ਹੈ ਕਿ ਫਿਲਹਾਲ ਜੋ ਸਟਾਰਟਿੰਗ ਪੁਆਇੰਟ ਹੈ ਡੋਨਲਡ ਟਰੰਪ ਦਾ, ਅੰਕੜਿਆਂ ਦੇ ਲਿਹਾਜ਼ ਨਾਲ ਦੇਖੀਏ ਕਾਰਜਕਾਲ ਦੇ ਤੌਰ ਤੇ, ਉਹ ਵੀ ਕਿਤੇ ਨਾ ਕਿਤੇ ਸਵਾਲਾਂ ਦੇ ਘੇਰੇ ਹੇਠ ਹੈ। ਤੇ ਦੂਸਰੇ ਪਾਸੇ ਹੁਣ ਜਦੋਂ ਬਲਾਕ ਬਣਨਾ ਸਟਾਰਟ ਹੋ ਗਿਆ, ਕਿਉਂਕਿ ਇਹ ਡੋਨਲਡ ਟਰੰਪ ਦੀ ਫਿਤਰਤ ਹੈ ਕਿ ਡੋਨਲਡ ਟਰੰਪ ਦਬਕੇ ਵੀ ਬਹੁਤ ਮਾਰਦਾ ਔਰ ਦੁਬਕਦਾ ਵੀ ਬਹੁਤ ਹੈ, ਇਹ ਫਿਤਰਤ ਹੈ, ਪਹਿਲਾਂ ਦਬਕਾ ਫਿਰ ਦੁਬਕ ਜਾਓ। ਤਾਂ ਹੋ ਸਕਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮਸਲਾ ਕੋਈ ਹੱਲ ਹੋ ਜਾਵੇ। ਕੁਝ ਲੋਕ ਤੇ ਮੰਨਦੇ ਨੇ ਕਿ ਅਸਲ ਦੇ ਵਿੱਚ ਡੋਨਲਡ ਟਰੰਪ ਜਿਹੜਾ ਹੈ ਉਹ ਗਰਬਾਚੋਵ, ਅਸੀਂ ਜਦੋਂ ਸਕੂਲ 'ਚ ਪੜ੍ਹਦੇ ਹੁੰਦੇ ਸੀ ਇੱਕ ਬਹੁਤ ਵੱਡਾ ਨਾਮ ਸੀ ਮਿਖਾਇਲ ਗਰਬਾਚੋਵ, ਜਿਹਨੂੰ ਜ਼ਿੰਮੇਵਾਰ ਮੰਨਿਆ ਜਾਂਦਾ ਹੈ ਕਿ ਬਈ ਰੂਸ ਨੂੰ ਤੋੜਨ ਵਿੱਚ ਇਸ ਬੰਦੇ ਦਾ ਬੜਾ ਵੱਡਾ ਹੱਥ ਸੀ ਤੇ ਇਹ ਖੁਦ ਅਮਰੀਕਾ ਦਾ ਜਾਂ ਇਹਨਾਂ ਸਾਮਰਾਜੀ ਸ਼ਕਤੀਆਂ ਦਾ ਹੱਥ ਠੋਕਾ ਸੀਗਾ। ਹਾਲਾਂਕਿ ਇਹ ਬਹੁਤ ਪਹਿਲਾਂ ਵੀ ਚਰਚਾ ਚੱਲਦੀ ਰਹੀ ਹੈ ਤੇ ਅੱਜ ਵੀ ਚੱਲਦੀ ਹੈ। ਕੁਝ ਲੋਕ ਇਹ ਮੰਨਦੇ ਆ ਕਿ ਹੋ ਸਕਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਡੋਨਲਡ ਟਰੰਪ ਅਮਰੀਕਾ ਵਾਸਤੇ ਕੁਝ ਐਸਾ ਹੀ ਕਰ ਜਾਵੇ ਜਿੱਦਾਂ ਆਪਾਂ ਇਤਿਹਾਸ 'ਚ ਮਿਖਾਇਲ ਗਰਬਾਚੋਵ ਬਾਰੇ ਚੀਜ਼ਾਂ ਨੂੰ ਪੜ੍ਹਦੇ ਸੁਣਦੇ ਹਾਂ।